ਅਰਜੁਨ ਜੀ, ਕੀ ਕਹਿਣਾ ਚਾਹੋਗੇ, ਜਿਵੇਂ ਤੁਸੀਂ ਨਾ ਵੱਖ-ਵੱਖ ਪਿੰਡਾਂ 'ਚ ਜਾਂਦੇ ਹੋ, ਪ੍ਰੋਗਰਾਮ ਕਰਦੇ ਹੋ, ਕਲਾਕਾਰ ਹੈਗੇ ਹੋ, ਜਿਸ ਤਰ੍ਹਾਂ ਅੱਜ ਕੱਲ੍ਹ ਦੇ ਬੱਚੇ ਨੇ ਜਿਹੜੇ ਨਾ ਬਾਹਰ ਜਾਣ ਦੀ ਐਡਾਂ ਵੇਖਦੇ ਨੇ ਵੀ ਸਾਨੂੰ ਭੇਜਣਗੇ, ਤਾਂ ਗੁੰਮਰਾਹ ਹੋ ਰਹੇ ਨੇ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਬਿਲਕੁਲ ਜੀ, ਸਭ ਤੋਂ ਪਹਿਲਾਂ Aklia Post News ਵੇਖਣ ਵਾਲੇ ਸਾਰੇ ਦਰਸ਼ਕਾਂ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ। ਸੋ ਮੈਂ ਇਹੀ ਕਹਿਣਾ ਚਾਹੂੰਗੀ ਜੀ, ਸਭ ਤੋਂ ਪਹਿਲਾਂ ਕਿਉਂਕਿ ਥਾਂ ਥਾਂ ਇਮੀਗ੍ਰੇਸ਼ਨ ਖੁੱਲ੍ਹੇ ਆ, ਪੰਜੇ ਉਂਗਲ ਇੱਕ ਸਾਰ ਨਹੀਂ, ਕਈਆਂ ਕੋਲੇ ਕਈ ਵਧੀਆ ਵੀ ਕੰਮ ਕਰਦੇ ਆ ਹਨਾ, ਤੇ ਪਰ 75% ਫਰਾਡ ਹੋ ਰਿਹਾ ਬੱਚਿਆਂ ਨਾਲ, ਸਿਆਣਿਆਂ ਨਾਲ, ਨਿਆਣਿਆਂ ਨਾਲ ਲਾ ਲਓ, ਥਾਂ ਥਾਂ ਦਫ਼ਤਰ ਖੋਲ੍ਹੇ ਬੈਠੇ ਆ। ਜਿਹੜੇ ਇੱਕ ਹੋਰ ਵੀ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਸਾਲ ਦਫ਼ਤਰ ਕਿਤੇ ਰੱਖਦੇ ਆ, ਫਿਰ ਸਟਾਫ ਚੇਂਜ ਕਰਕੇ ਸਾਲ ਦਫ਼ਤਰ ਕਿਤੇ ਰੱਖਦੇ ਆ, 6 ਮਹੀਨੇ ਕਿਤੇ ਰੱਖਦੇ ਆ, ਭੱਜ ਜਾਂਦੇ ਪੈਸੇ ਲੈ ਕੇ ਹਨਾ। ਵੀ ਸਾਨੂੰ ਅਵੇਅਰ ਹੋਣਾ ਚਾਹੀਦਾ ਇਹਨਾਂ ਬਾਰੇ। ਤੇ ਜਿਹੜੀ ਸਾਡੀ ਸਰਕਾਰ ਹੈ, ਵੈਸੇ ਸਾਡੇ ਮਾਨ ਸਾਹਿਬ ਬਹੁਤ ਜ਼ੋਰ ਲਾ ਰਹੇ, ਬਹੁਤ ਵਧੀਆ ਸ਼ਿਕੰਜਾ ਕੱਸ ਰਹੇ ਆ। ਜਿਵੇਂ ਸਾਡੇ USA ਤੋਂ ਹਨਾ ਬੱਚੇ, ਕਿੰਨੇ ਬੱਚਿਆਂ ਨਾਲ ਫਰਾਡ ਹੋਇਆ, ਕਿੰਨੇ ਵਿਚਾਰੇ ਡਿਪੋਰਟ ਹੋ ਕੇ ਇੱਧਰ ਆ ਰਹੇ ਆ, ਬਹੁਤ ਦੁੱਖ ਦੀ ਗੱਲ ਹੈ। ਸੋ ਮੈਂ ਇਹੀ ਕਹਿਣਾ ਚਾਹੂੰਗੀ ਵੀ ਪਹਿਲੀ ਗੱਲ ਹੈ ਵੀ ਤੁਸੀਂ ਜਿਹੜੀ ਫੇਕ ਐਡਾਂ ਚੱਲਦੀਆਂ ਫੇਸਬੁੱਕਾਂ ਤੇ, YouTube ਤੇ, ਇੰਸਟਾਗ੍ਰਾਮ ਤੇ, ਇਹਨਾਂ ਤੋਂ ਬਚੋ। ਜੇ ਤੁਸੀਂ ਉਹ ਪੈਸੇ ਦੇਣੇ ਆ ਹਨਾ, ਏਜੰਟਾਂ ਨੂੰ ਪੈਸੇ ਦੇਣੇ ਆ, ਤਾਂ ਤੁਸੀਂ ਇੱਕ ਨੰਬਰ 'ਚ ਪੈਸੇ ਦਿਓ। ਤੇ ਜੇ ਤੁਸੀਂ ਜਿਨ੍ਹਾਂ ਦੇ ਪੈਸੇ ਲੈਣੇ ਆ, ਵਾਪਸ ਕਰਾਉਣੇ ਆ, ਜਿਨ੍ਹਾਂ ਨਾਲ ਫਰਾਡ ਹੋਇਆ, ਤੁਹਾਡੇ ਵੀਜ਼ੇ ਨਹੀਂ ਲੱਗੇ, ਤਾਂ ਤੁਸੀਂ ਆਪਣੇ ਨਾਲ ਸੋਸ਼ਲ ਮੀਡੀਆ ਟੀਮ ਜ਼ਰੂਰ ਹੋਣੀ ਚਾਹੀਦੀ, ਕਿਉਂਕਿ ਸਾਡੇ ਕੱਲ੍ਹ ਇੱਕ ਬੰਦੇ ਨਾਲ ਇਹੀ ਗੱਲ ਹੋਈ, ਤਾਂ ਉਹਨਾਂ ਨੇ ਕੀ ਬਲੇਮ ਲਾਇਆ, ਕੁੜੀਆਂ ਨੂੰ ਨਾਲ ਕੋਲੇ ਕਰਨ ਦਾ ਬਹਾਨਾ ਬਣਾ ਕੇ ਵੀ ਸਾਡੀ ਕੁੜੀ ਨੂੰ ਟੱਚ ਕੀਤਾ, ਐਂ ਕੀਤਾ। ਮੇਰੀ ਵੀਡੀਓ ਸਾਡੇ ਬਣਾਉਣ ਦਾ ਮਕਸਦ ਇਹ ਹੈ, ਕਿਉਂਕਿ ਪੈਸੇ ਬਹੁਤ, ਘੱਟੋ ਘੱਟ ਮੈਂ ਨਹੀਂ ਕਹਿੰਦੀ ਵੀ 80% ਲੋਕਾਂ ਦੇ ਏਜੰਟਾਂ 'ਚ ਪੈਸੇ ਫਸੇ ਪਏ ਆ ਹਨਾ। ਹਰ ਕੋਈ ਚਾਹੁੰਦਾ ਵਾ ਬਾਹਰ ਜਾਣਾ, ਕਿਉਂਕਿ ਇੱਥੇ ਕੋਈ ਜੌਬ ਨਹੀਂ ਮਿਲਦੀ, ਇੱਥੇ ਲੋਕ ਤੰਗੀਆਂ, ਪਰੇਸ਼ਾਨੀਆਂ, ਗਰੀਬੀ ਦਾ ਸ਼ਿਕਾਰ ਹੋ ਰਹੇ ਆ, ਤਾਂ ਹਰ ਕਿਸੇ ਨੂੰ ਹੁੰਦਾ ਵੀ ਬਾਹਰ ਜਾ ਕੇ ਅਸੀਂ ਆਪਣਾ ਰੋਜੀ ਰੋਟੀ ਕਮਾ ਸਕੀਏ। ਤਾਂ ਮੇਰੀ ਸਾਰਿਆਂ ਨੂੰ ਇਹੀ ਬੇਨਤੀ ਹੈਗੀ ਵੀ ਪਹਿਲੀ ਗੱਲ ਆ, ਫੇਕ ਏਜੰਟਾਂ ਤੋਂ, ਫੇਕ ਜਿਹੜੀਆਂ ਐਡਾਂ ਆਉਂਦੀਆਂ ਉਹਨਾਂ ਤੋਂ ਬਚੋ। ਦੂਜੇ ਨੰਬਰ ਤੇ ਜਦੋਂ ਵੀ ਪੈਸੇ ਦਿੰਦੇ ਆ, ਉਹਨਾਂ ਦੀ ਵੀਡੀਓ ਬਣਾਓ, ਉਹਨਾਂ ਨੂੰ ਇੱਕ ਨੰਬਰ 'ਤੇ ਪੈਸੇ ਦਿਓ। ਜਦੋਂ ਉਹ ਆਪਾਂ ਤੋਂ ਲਿਖਤੀ ਰੂਪ 'ਚ ਸਾਈਨ ਕਰਵਾਉਂਦੇ ਆ, ਤਾਂ ਪਹਿਲਾਂ ਉਹਨਾਂ ਨੂੰ ਪੜ੍ਹੋ ਹਨਾ, ਉਹ ਐਗਰੀਮੈਂਟ ਕਰਦੇ ਵੀ ਅਸੀਂ ਪੈਸੇ ਤੁਹਾਡੇ ਵਾਪਸ ਨਹੀਂ ਕਰਨੇ, ਤਾਂ ਪਹਿਲਾਂ ਪੜ੍ਹੋ। ਬਿਨਾਂ ਗੱਲ ਤੋਂ ਉਹਨਾਂ ਦੇ ਕਿਸੇ ਵੀ ਪੇਪਰ ਤੇ ਤੁਸੀਂ ਸਾਈਨ ਨਾ ਕਰੋ। ਜਦੋਂ ਤੁਸੀਂ ਪੈਸੇ ਵਾਪਸ ਕਰਾਉਣ ਜਾਂਦੇ ਆ, ਤਾਂ ਤੁਹਾਡੇ ਨਾਲ ਮੋਹਤਬਰ ਬੰਦੇ ਦੋ ਚਾਰ ਸੋਸ਼ਲ ਮੀਡੀਆ, ਕਿਉਂਕਿ ਉਹਨਾਂ ਨੇ ਮੁੰਡੇ ਵੀ ਰੱਖੇ ਹੋਏ ਆ ਕੁੱਟਣ ਵਾਸਤੇ, ਵੀ ਡਰਾ ਕੇ ਬੰਦੇ ਨੂੰ ਮੋੜਨਾ ਚਾਹੁੰਦੇ ਆ, ਬੰਦੇ ਨੂੰ ਡਰਾਵਾ ਦਿੰਦੇ ਹੈਗੇ ਹਨਾ। ਤੇ ਮੇਰੀ ਇਹ ਤੁਹਾਨੂੰ ਸਾਰਿਆਂ ਨੂੰ ਵੀ ਜਿਹੜੇ ਮੇਰੀ ਇਹ ਵੀਡੀਓ ਸੁਣਦੇ, ਤੁਸੀਂ ਸ਼ੇਅਰ ਵੀ ਕਰਨੀ ਹੈ, ਕਿਉਂਕਿ ਮੇਰਾ ਮਕਸਦ ਫੇਮਸ ਵਾਸਤੇ ਮਕਸਦ ਨਹੀਂ, ਮੇਰਾ ਵਿਊ ਦਾ ਮਕਸਦ ਨਹੀਂ ਹੈਗਾ। ਮੇਰਾ ਮਕਸਦ ਹੈ ਬੱਚੇ ਬੱਚੇ ਤੱਕ ਇਹ ਮੈਸੇਜ ਪਹੁੰਚਾਉਣਾ ਵੀ ਜਦੋਂ ਵੀ ਤੁਸੀਂ ਏਜੰਟਾਂ ਤੋਂ ਪੈਸੇ ਮੁੜਵਾਉਣ ਜਾਣਾ ਤਾਂ ਤੁਸੀਂ ਇਕੱਲੇ ਨਾ ਜਾਓ, ਟੀਮ ਵਰਕ ਬਣਾ ਕੇ ਜਾਓ। ਸੋਸ਼ਲ ਮੀਡੀਆ ਤੋਂ ਇੱਕ ਦੋ ਬੰਦੇ ਜ਼ਰੂਰ ਹੋਣੇ ਚਾਹੀਦੇ ਆ। ਤਾਂ ਦਫ਼ਤਰਾਂ 'ਚ ਐਂਟਰ ਹੁੰਦੇ ਹੀ ਉਹਨਾਂ ਦੀਆਂ ਵੀਡੀਓ ਬਣਾਉਣੀਆਂ ਸ਼ੁਰੂ ਕਰ ਦਿਓ, ਕਿਉਂਕਿ ਬਾਅਦ 'ਚ ਕਹਿੰਦੇ ਮਿਸਬਿਹੇਵ ਹੋ ਗਿਆ ਸਾਡਾ, ਮਿਸਬਿਹੇਵ ਹੋ ਗਿਆ, ਆਪਾਂ ਨੂੰ ਕੋਈ ਸਬੂਤ ਚਾਹੀਦਾ। ਬਲੈਕਮੇਲ ਕਰਕੇ ਇਹ ਪੈਸੇ ਹੜੱਪਣਾ ਚਾਹੁੰਦੇ ਆ ਜਿਹੜੇ ਏਜੰਟ ਨੇਗੇ, ਜਿਹੜੇ ਫਰਾਡ।
ਫਰੋਡੀ ਏਜੰਟ ਉਹਨਾਂ ਦੀ ਗੱਲ ਕਰਦੇ ਆ। ਸੋ ਮੈਨੂੰ ਉਮੀਦ ਆ ਤੁਸੀਂ ਮੇਰੇ ਇਸ ਮੈਸੇਜ ਨੂੰ ਗਾਹਾਂ ਤੱਕ ਪਹੁੰਚਾਓਗੇ। ਸਤਿ ਸ਼੍ਰੀ ਅਕਾਲ, thank you.
ਗੱਲ ਕੀਤੀ ਹੈ ਵੀ ਤੁਸੀਂ ਪੈਸੇ ਦੇ ਨਾ, ਇਹ ਪੈਸੇ ਗੂਗਲ ਪੇ ਰਾਹੀਂ ਦੇਣ ਜਾਂ ਕੋਈ ਉਹਦੇ ਰਸੀਦ ਲੈਣ, ਨਗਦ ਪੈਸੇ ਨਾ ਦੇਣ, ਵੀ ਇਹ ਵੱਡਾ ਨਾ ਕਾਰਨ।
ਨਹੀਂ, ਵੈਸੇ ਪਤਾ ਜਿਹੜੇ ਆਪਾਂ ਸੇਵਕ ਜੀ, ਆਪਾਂ ਕਿਸੇ ਦੇ ਜਿਹਦੇ ਅਕਾਊਂਟ 'ਚ ਪੈਸੇ ਕਰਵਾਉਣੇ ਨਾ, ਪਹਿਲਾਂ ਉਹ ਬੰਦੇ ਦਾ ਆਧਾਰ ਕਾਰਡ ਨੰਬਰ ਲਓ ਵੀ ਅਸੀਂ ਇਹ ਕਿਹਦਾ ਅਕਾਊਂਟ ਹੈਗਾ, ਕਿਉਂਕਿ ਗੂਗਲ ਪੇ ਵੀ ਇਹੋ ਜਿਹੇ ਬਣਾ ਰੱਖਿਆ ਏਜੰਟਾਂ ਨੇ, ਉਹਦੇ ਸ਼ੋਅ ਨਹੀਂ ਹੁੰਦਾ, ਕੁਛ ਨਹੀਂ ਸ਼ੋਅ ਹੁੰਦਾ, ਕੱਲਾ ਪੇਮੈਂਟ ਕਰਦੇ ਨੇ, ਕੱਲਾ ਮਾੜਾ ਜਿਹਾ ਨਾਂ ਜਿਹਾ ਆਉਂਦਾ, ਉਹਦੇ ਕੋਈ ਕੁਛ ਨਹੀਂ, ਉਹਨਾਂ ਨੇ ਫੇਕ ਬਣਾਏ ਹੋਏ ਆ ਹਨਾ, ਕੱਲੇ ਉਹ ਏਜੰਟ 'ਚ ਪੈਸੇ ਜਿਵੇਂ ਆ ਨਹੀਂ ਹੁਣ ਕਰਦੇ ਵੀ ਫੋਨ ਕਾਲ ਆਉਂਦੀ, ਪੈਸੇ ਜਮ੍ਹਾਂ ਕਰਾ ਕੇ ਅਕਾਊਂਟ ਬੰਦ ਕਰ ਦਿੰਦੇ ਆ। ਵੀ ਆਪਾਂ ਨੂੰ ਜਿਹੜੇ ਏਜੰਟ ਪੈਸੇ ਕਰਾਉਂਦਾ ਆਪਾਂ ਤੋਂ ਹਨਾ, ਉਹ ਬੰਦੇ ਨੂੰ ਐਂ ਕਹਿਣਾ ਚਾਹੀਦਾ ਵੀ ਸਾਨੂੰ ਕਿਹਦਾ ਇਹ ਅਕਾਊਂਟ ਆ, ਸਾਨੂੰ ਇਹ ਬੰਦੇ ਦਾ ਆਧਾਰ ਕਾਰਡ ਸੈਂਡ ਕਰੋ ਹਨਾ, ਤੇ ਨਾਲ ਉਹਦੀ ਵੀਡੀਓ ਵੀ ਬਣਾਓ ਤੇ ਨਾਲ ਉਹਦੇ ਅਕਾਊਂਟ 'ਚ ਸੈਂਡ ਵੀ ਕਰੋ ਤੇ ਰਸੀਦਾਂ ਵੀ ਪ੍ਰਾਪਤ ਕਰੋ ਉਹਨਾਂ ਤੋਂ, ਰਸੀਦਾਂ ਲਓ, ਸਾਈਨ ਕਰੋ। ਜਿਹੜਾ ਬੰਦਾ ਆਪਣੀ ਰਸੀਦ ਕਰਕੇ ਦਿੰਦਾ, ਉਹਦਾ ਮੋਬਾਈਲ ਨੰਬਰ ਵੀ ਹੋਣਾ ਜ਼ਰੂਰੀ ਆ ਨਾਲ।
ਖਾਤੇ ਬੈਂਕ ਰਾਹੀਂ ਦਿਓ ਪੈਸੇ ਜੀ।
ਬੈਂਕ ਰਾਹੀਂ ਪੈਸੇ ਦਿਓ, ਹਾਂਜੀ ਬਿਲਕੁਲ ਬੈਂਕ ਰਾਹੀਂ। ਭਾਵਨਾ ਹੁੰਦੀ ਹੈ, ਕਿਉਂਕਿ ਜਿਹੜੀ ਪੁਲਿਸ ਪ੍ਰਸ਼ਾਸਨ ਆ ਉਹ ਵੀ ਆਪਣੀ ਮਦਦ ਕਰਦਾ ਹੈ, ਕੋਰਟ ਉਹ ਵੀ ਆਪਣੀ ਮਦਦ ਕਰਦਾ ਹੈ। ਤੇ ਜਦੋਂ ਫਿਰ ਆਪਾਂ ਕਹਿੰਦੇ ਨੇ ਕੈਸ਼ ਦਿੱਤਾ ਤੇ ਕੈਸ਼ ਤਾਂ ਫਿਰ ਰਾਤ ਮੁੱਕੀ ਬਾਤ ਮੁੱਕੀ, ਕੈਸ਼ ਆਪਣਾ ਮੁੜਨ ਦੀ ਸੰਭਾਵਨਾ ਨਹੀਂ ਹੁੰਦੀ।